ਪਤਾ ਨਹੀਂ ਸਧਾਣੇ ਵਾਲਿਆ ਜੱਟਾ ਕਿਹੜੀ ਮਿੱਟੀ ਦਾ ਬਣਿਆ ਸਵੇਰੇ ਸਰੰਦ ਹੁੰਨਾ ਦਰਖਤ ਨਹੀਂ ਪੱਟਣ ਦਿੰਦਾ ਤੇ ਸ਼ਾਮ ਨੂੰ ਪਾਣੀਆਂ ਦੇ ਮੁੱਦੇ ਤੇ ਲੁਧਿਆਣੇ ਖੜਿਆ ਹੁੰਨਾ ਕਦੇ ਟਾਲੀਆਂ ਦੇ ਮੁੱਦੇ ਤੇ ਪੱਤ ਧਰਨੇ ਲਾ ਦਿੰਦਾ ਪਰਚੇ ਕਰਾ ਦਿੰਦਾ ਤੇ ਕਦੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਲੱਗ ਜਾਂਦਾ ਕਿਹੜੀ ਮਿੱਟੀ ਦਾ ਬਣਿਆ ਤੇ ਉਹ ਕੁੱਖ ਕਿੰਨੀ ਘੈਂਟ ਹੋਊਗੀ ਜਿਹੜੀ ਕੁੱਖ ਚੋਂ ਤੂੰ ਜਨਮ ਲਿਆ ਹੈ ਉਹ ਮਾਂ ਪਿਓ ਕਿੰਨੇ ਘੈਂਟ ਹੋਣਗੇ ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ ਤੇ ਉਹ ਪਿੰਡ ਕਿੰਨਾ ਘੈਂਟ ਹੋਊਗਾ ਜਿਹਦੇ ਨਾਮ ਤੋਂ ਤੈਨੂੰ ਜੱਟਾ ਜਾਣਿਆ ਜਾਂਦਾ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਐਨੇ ਲੀਡਰ ਜਿੱਤ ਕੇ ਵੀ ਨਹੀਂ ਫਿਰਦੇ ਐਨੇ ਲੀਡਰ ਜਿੱਤ ਕੇ ਵੀ ਨਹੀਂ ਕੰਮ ਕਰ ਸਕਦੇ ਜਿੰਨਾ ਤੂੰ ਹਾਰ ਕੇ ਕਰੀ ਜਾਂਦਾ ਢੰਡੇ ਵਾਲਿਓ ਅੱਜ ਪਸਤਾਉਂਦੇ ਹੋਣਗੇ ਪਹਿਲਾਂ ਮੌੜ ਵਾਲੇ ਪਸਤਾਉਂਦੇ ਸੀ ਅੱਜ ਬਠਿੰਡੇ ਵਾਲੇ ਪਸਤਾਉਂਦੇ ਹੋਣਗੇ ਕਿ ਅਸੀਂ ਇੱਕ ਘੈਂਟ ਬੰਦੇ ਨੂੰ ਇੱਕ ਹੀਰੇ ਬੰਦੇ ਨੂੰ ਗਵਾ ਲਿਆ ਇੱਕ ਪੰਜਾਬ ਦੇ ਰਾਖੇ ਨੂੰ ਹਰਾ ਲਿਆ ਤੇ ਉਹਨਾਂ ਨੂੰ ਜਿਤਾ ਲਿਆ ਜਿਨ੍ਹਾਂ ਨੇ ਬਦਬੀਆਂ ਕਰਾਈਆਂ ਜਿਨ੍ਹਾਂ ਨੇ ਨਸ਼ੇ ਮੰਡੇ ਜਿਨ੍ਹਾਂ ਨੇ ਪੰਜਾਬ ਦੀ ਧਰਤੀ ਨੂੰ ਬੰਜਰ ਕੀਤਾ ਜਿਨ੍ਹਾਂ ਨੇ ਬਦਬੀਆਂ ਦੇ ਵਿੱਚ ਆਉਣ ਵਾਲੇ ਬੰਦਿਆਂ ਨੂੰ ਛੁਡਾਇਆ ਡੇਰਾ ਸਾਦਾ ਨੂੰ ਮਾਫੀਆਂ ਦਵਾਈਆਂ ਤੇ ਉਹਨਾਂ ਨੂੰ ਜਿਤਾ ਲਿਆ ਤੇ ਉਹ ਬੰਦੇ ਨੂੰ ਤੁਸੀਂ ਹਰਾ ਲਿਆ ਜਿਹੜਾ ਬੰਦਾ ਅੱਜ ਸਰਹੰਦ ਦੀ ਧਰਤੀ ਦੇ ਕੋਲ ਜੋ ਦਰਖਤ ਪੱਟੇ ਜਾਂਦੇ ਐ 25 ਹਜ਼ਾਰ ਰੁੱਖਾਂ ਨੂੰ ਪੱਟਣ ਤੋਂ ਰੋਕਣ ਲਈ ਯਤਨ ਕਰ ਰਿਹਾ ਹੈ ਜਿਹੜਾ ਬੰਦਾ ਸਤਲੋਜ ਦੇ ਪਾਣੀ ਨੂੰ ਗੰਦਾ ਹੋਣ ਤੋਂ ਬਚਾ ਰਿਹਾ ਹੈ ਜਿਹੜਾ ਬੰਦਾ ਟਾਲੀਆਂ ਵੱਢਣ ਤੋਂ ਰੋਕ ਕੇ ਉਹਨਾਂ ਤੇ ਪਰਚੇ ਕਰਾ ਰਿਹਾ ਹੈ ਜਿਹੜਾ ਬੰਦਾ ਵਾਤਾਵਰਣ ਦੀ ਸੰਭਾਲ ਕਰ ਰਿਹਾ ਹੈ ਜਿਹੜਾ ਬੰਦਾ ਚਿੱਟੇ ਤੋਂ ਰੋਕ ਰਿਹਾ ਜਿਹੜਾ ਬੰਦਾ ਹਰ ਸ਼ਨੀਵਾਰ ਨੂੰ ਬਹਿ ਕੇ ਧੀਆਂ ਭੈਣਾਂ ਦੇ ਘਰ ਬਸਾਰਿਆ ਇੱਕ ਪਾਸੇ ਘਰ ਉਜਾੜਨ ਵਾਲੇ ਨੇ ਇੱਕ ਪਾਸੇ ਕੁੱਖਾਂ ਉਜਾੜਨ ਵਾਲੇ ਨੇ ਇੱਕ ਪਾਸੇ ਸਾਡਾ ਭਰਾ ਲੱਖਾ ਸਿੰਘ ਸਦਾਣਾ ਪੰਜਾਬ ਨੂੰ ਬਚਾਉਣ ਵਾਲਾ ਹੈ ਜਵਾਨੀ ਨੂੰ ਬਚਾਉਣ ਵਾਲਾ ਹੈ ਧੀਆ ਦੇ ਘਰ ਬਸਾਉਣ ਵਾਲਾ ਹੈ ਬਠਿੰਡੇ ਵਾਲਿਓ ਅੱਜ ਪਸਤਾਵਾ ਹੁੰਦਾ ਜਾਂ ਨਹੀਂ ਸੱਚੀ-ਸੱਚੀ ਦੱਸਿਓ ਜੇਕਰ ਤੇ ਜਿਤਾ ਕੇ ਲੋਕ ਸਭਾ ਭੇਜਿਆ ਹੁੰਦਾ ਤਾਂ ਗੱਲਾਂ ਮਿੱਤਰੋ ਕੁਝ ਹੋਰ ਹੀ ਹੋਣੀਆਂ ਸੀ ਜਦੋਂ 6 ਫੁੱਟ ਦੇ ਜਵਾਨ ਨੇ ਉੱਥੇ ਬੋਲਣਾ ਸੀ ਨਾ ਅੱਖਾਂ ਚੱਖਾਂ ਪਾ ਕੇ ਮੋਦੀ ਦੇ ਅਮਿਤ ਸਾਹ ਦੇ ਤੇ ਫਿਰ ਥਰ ਥਰ ਕੰਮਣੇ ਸੀ ਵੱਡੇ ਬੈਲੀ ਥਰ ਥਰ ਪਰ ਕੋਈ ਦੁੱਖ ਨਹੀਂ ਮੈਨੂੰ ਇਹ ਸੀ ਕਿ ਸ਼ਾਇਦ ਹੁਣ ਬਾਈ ਦੇ ਨਰਾਸਾ ਲੱਗੀ ਹੁਣ ਸ਼ਾਇਦ ਹੀ ਉੱਠ ਪਾਊਗਾ ਪਰ ਫੇਰ ਜਦ ਉਸੇ ਜਗ੍ਹਾ ਤੇ ਆ ਗਿਆ ਫੇਰ ਇੱਕ ਵਾਪਸੀ ਕੀਤੀ ਫੇਰ ਪੰਜਾਬ ਦਾ ਦਰਦ ਲੈ ਕੇ ਚੱਲ ਚੱਲ ਰਿਹਾ ਹੈ ਫੇਰ ਰੁੱਖਾਂ ਦੀ ਗੱਲ ਕਰਦਾ ਫੇਰ ਧਰਤੀ ਦੀ ਗੱਲ ਕਰਦਾ ਫੇਰ ਜਵਾਨੀ ਦੀ ਗੱਲ ਕਰਦਾ ਫੇਰ ਪਾਣੀਆਂ ਦੀ ਗੱਲ ਕਰਦਾ ਫੇਰ ਬੋਲੀ ਦੀ ਗੱਲ ਕਰਦਾ ਹੈ ਕਿ ਧਾਨਾ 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 ਸਦਾਨੇ ਵਾਲਿਆ ਧਾਨਾ ਵੱਡੇ ਜਿਗੜਾ ਲਈ ਫਿਰਦਾ ਹੈ ਜਿਹੜਾ ਆਪਣੇ ਲੋਕਾਂ ਲਈ ਖੜਦਾ ਹੈ ਭਾਵੇਂ ਲੋਕ ਤਿੱਤੋਂ মুনਕਰ ਹੋ ਜਾਂਦੇ ਆ ਲੋਕ ਤੇਨੂੰ ਵੋਟਾਂ ਨਹੀਂ ਪਾਉਂਦੇ ਲੋਕ ਤੇਥੋਂ ਦੂਰੀ ਬਣਾ ਕੇ ਰੱਖਣਾ ਚਾਹੁੰਦੇ ਆ ਪਰ ਮੈਂ ਕਹਿਣਾ ਤੂੰ ਫੇਰ ਉਹੀ ਪੰਜਾਬ ਦੇ ਜਨਮਿਆਂ ਨਾਲ ਖੜ ਕੇ ਆਪਣੇ ਹੋਣ ਦਾ ਸਬੂਤ ਦੇ ਜਾਣਾ ਆਪਣੇ ਹੋਣ ਦਾ ਸਬੂਤ ਕਿਉਂਦਾ ਰਹਿ ਮੇਰੇ ਵੱਲੋਂ ਦਾ ਸਲੂਟ ਹੈ ਤਾਵਾ ਤੇਰਾ ਦੇਣ ਪੰਜਾਬੀ ਸਾਰੀ ਉਮਰ ਨਹੀਂ ਦੇ ਸਕਦੇ ਜੇ ਕਰੇ ਤੂੰ ਦਿਮਾਗ ਨਾਲ ਸੋਚਣਾ ਸਾਰੀ ਉਮਰ ਤੇਰਾ ਦੇਣ ਨਹੀਂ ਦੇ ਸਕਦੇ ਸਧਾਨਿਆਲਿਆ ਸਾਰੀ